ਕਾਮਯਾਬੀ ਮਿਲੀ ਹੈ। ਬੱਤੀ ਬੋਰ ਦੇ ਪਿਸਟਲ ਤੇ ਇੱਕ B M W ਸਣੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਦੋ ਮੁਲਜ਼ਮਾਂ ਨੂੰ ਫਿਲਹਾਲ ਗ੍ਰਿਫਤਾਰ ਕੀਤਾ ਗਿਆ ਤੇ ਕਈ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਇਹ ਸ਼ਾਮਿਲ ਸਨ। ਸੋ ਗੁਰਦੀਪ ਸਿੰਘ ਤੇ ਬਿਆਲੀ ਦੇ ਕਰੀਬ ਮਾਮਲੇ ਵੀ ਦਰਜ ਨੇ। ਬਰਨਾਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਗੁਰਦੀਪ ਸਿੰਘ। ਦੂਜਾ ਮੁਲਜ਼ਮ ਕੁਲਵਿੰਦਰ ਸਿੰਘ ਹੈ, ਜਿਸ ਦੇ ਖਿਲਾਫ ਛੇ ਮਾਮਲੇ ਦਰਜ ਨੇ। ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਸੋ Moga police ਨੂੰ ਕਾਮਯਾਬੀ ਮਿਲੀ ਹੈ। ਕਈ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਸ਼ਾਮਿਲ ਸਨ ਤੇ ਇਹਨਾਂ ਤੋਂ ਇੱਕ B M W ਗੱਡੀ ਵੀ ਬਰਾਮਦ ਹੋਈ ਹੈ। ਦੋ ਮੁਲਜ਼ਮ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਤੋਂ ਇੱਕ ਤੇ ਛਿਆਲੀ ਦੇ ਕਰੀਬ ਮਾਮਲੇ ਦਰਜ ਸਨ ਤੇ ਦੂਜੇ ਤੇ ਛੇ ਦੇ ਕਰੀਬ ਮਾਮਲੇ ਦਰਜ ਸਨ। ਬੱਤੀ ਬੋਰ ਦਾ ਪਿਸਟਲ ਸਮੇਤ B M W ਗੱਡੀ ਦੇ ਸਮੇਤ ਇਹਨਾਂ ਦੋਵਾਂ ਦੀ ਗ੍ਰਿਫਤਾਰੀ ਹੋਈ ਹੈ। ਸੋ ਕਈ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਇਹ ਸ਼ਾਮਿਲ ਸਨ ਦੋਵੇਂ ਮੁਲਜ਼ਮ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਪੁਲਿਸ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਕੱਲ Moga police ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਦੋ ਕੇਸਿਸ ਹੈਗੇ ਨੇ। ਪਹਿਲਾ ਕੇਸ ਹੈ ਐਫ ਆਈ ਆਰ ਨੰਬਰ ਨੌਂ ਬਟਾ ਪੱਚੀ ਥਾਣਾ ਅਜੀਤਵਾਲ ਰਜਿਸਟਰ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ ਦੋ ਅਕਿਊਜ਼ਡ ਸੀਆਈਏ ਸਟਾਫ ਵੱਲੋਂ ਫੜੇ ਗਏ ਹੈ ਤੇ ਉਹਨਾਂ ਦੇ ਕੋਲੋਂ ਚਾਰ ਸੌ ਗ੍ਰਾਮ ਹੈਰੋਇਨ, ਇੱਕ ਦੇਸੀ ਪਿਸਟਲ ਬੱਤੀ ਬੋਰ ਸਮੇਤ ਚਾਰ ਲਾਈਵ ਰਾਉਂਡ ਤੇ ਇੱਕ ਗੱਡੀ ਹਰਿਆਣੇ ਨੰਬਰ ਦੀ B M W X one blue colour ਦੀ ਇਹਨਾਂ ਤੋਂ ਬਰਾਮਦ ਹੋਈ ਹੈ। ਆ ਸਾਰਾ ਆਪਰੇਸ਼ਨ ਐਸ ਪੀ ਡੀ ਤੇ ਡੀਐਸਪੀ ਡੀ ਮੋਗਾ ਦੀ ਸੁਪਰਵਿਜ਼ਨ ਚ ਹੋਇਆ ਹੈ। ਤੇ ਇਹਦੇ ਵਿੱਚ ਮੈਂ ਆ ਦੱਸਣਾ ਚਾਹਾਂਗਾ ਕਿ ਇਹ ਜਿਹੜੇ ਦੋ ਅਕਿਊਜ਼ਡ ਨੇ, ਇਹਨਾਂ ਦੇ ਵਿੱਚ ਜਿਹੜਾ ਪਹਿਲਾ ਦੋਸ਼ੀ ਹੈ ਗੁਰਦੀਪ ਸਿੰਘ ਉਰਫ ਮਾਨਾ, ਆ ਮਹਿਲ ਕਲਾਂ ਬਰਨਾਲੇ ਦਾ ਰਹਿਣ ਵਾਲਾ ਹੈ ਤੇ ਇਹ ਤੇ ਪਹਿਲਾਂ ਬਿਆਲੀ ਐਫ ਆਈ ਆਰ ਦਰਜ ਨੇ। ਦੂਜਾ ਦੋਸ਼ੀ ਕੁਲਵਿੰਦਰ ਸਿੰਘ ਉਰਫ ਕਿੰਦਾ, ਆ ਚੂੜਚੱਕ ਅਜੀਤਵਾਲ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ। ਇਹ ਤੇ ਵੀ ਪਹਿਲਾਂ ਛੇ ਮੁਕੱਦਮੇ ਦਰਜ ਨੇ। ਇਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਤਾਂ ਕਿ ਇਹ ਪੂਰਾ ਡਰੱਗ ਰੈਕੇਟ ਜੋ ਹੈ ਇਹਦਾ ਪਰਦਾਫਾਸ਼ ਹੋ ਸਕੇ।
ਸਰ, ਇਹ ਜਿਹੜਾ ਗੈਂਗਸਟਰ ਹੈ ਗੁਰਦੀਪ ਸਿੰਘ, ਇਹ ਪਹਿਲਾਂ ਕੋਈ ਪੀਓ ਵੀ ਹੈ ਜੀ ਕਿਸੇ ਮਾਮਲੇ 'ਚ?
ਹੁਣ ਆਹ ਸਾਰੇ ਮੁਕੱਦਮਿਆਂ ਦੇ ਵਿੱਚ ਬੇਲ ਤੇ ਹੈਗਾ। ਪਹਿਲਾਂ ਇਹ ਤੇ ਕਾਫੀ ਮਾਮਲੇ ਦਰਜ ਨੇ, Now he is on bail.
Sir, सभी के सभी मामलों में सर बेल पे तो ट्रायल चल रहा है?
ਹਾਂਜੀ, ਕਾਫੀ ਮੈਂ ਇਹਨੂੰ ਸਜ਼ਾ ਵੀ ਹੋਈ ਹੈ ਤੇ ਬਾਕੀ ਮਾਮਲਿਆਂ ਦੇ ਵਿੱਚ ਬੇਲ ਤੇ ਬਾਹਰ ਆਇਆ ਹੈ।
तो सर, ये ए कैटेगरी गैंगस्टर है सर, किसके साथ संबंध है सर इसका?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਇਹਦੀ ਪੁੱਛਗਿੱਛ ਤੋਂ ਜਿਹੜੇ ਖੁਲਾਸੇ ਹੋਣਗੇ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਸਰ।
ਸੀਕ੍ਰੇਟ ਇਨਫੋਰਮੇਸ਼ਨ ਆਈ ਸੀ, ਮੈਨੂਅਲ ਇਨਪੁਟ ਜਿਹੜੀ ਹੈਗੀ ਹੈ ਸੀਆਈਏ ਟੀਮ ਨੂੰ ਆਈ ਸੀ, ਉਹਦੇ ਬੇਸਿਸ ਤੇ, ਕ੍ਰੈਡੀਬਲ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ।